ਅੱਜ ਤੋਂ ਵਧੀਆ ਨਹੀਂ ਆਉਂਦੀ ਨਹੀਂ।
ਮੈਂ ਨਾ ਵੇਖੋ ਤਾਂ ਸਹੀ ਫੋਟੋ 2X ਚ ਪਾ ਕਿੰਨੀ ਸੋਹਣੀ ਹੁੰਦੀ।
ਲਓ ਜੀ, ਨਵੇਂ ਵਲੌਗ ਦੀ ਸ਼ੁਰੂਆਤ ਕਰ ਲਈ ਹੈ ਤੇ ਟਾਈਮ ਹੋ ਗਿਆ ਹੈ ਸ਼ਾਮ ਦਾ ਪੂਰੇ 4 ਵਜੇ ਦਾ। ਤੇ ਅੱਜ ਮੈਂ ਟਾਈਮ ਨਾਲ ਸਬਜ਼ੀ ਇਸ ਕਰਕੇ ਬਣਾਉਣ ਲੱਗ ਪਈ ਆ ਵੀ ਕੱਲ ਦੇ ਵਲੌਗ 'ਚ ਤੁਸੀਂ ਵੇਖਿਆ ਸੀਗਾ ਕਿ ਮੰਮੀ ਇੱਥੇ ਆਏ ਸੀ ਤੇ ਉਹ ਚਲੇ ਗਏ ਵਾਪਸ। ਤੇ ਅੱਜ ਦੇ ਵਲੌਗ 'ਚ ਹੋ ਸਕਦਾ ਮੇਰੀ ਤਿਆਰੀ ਹੁੰਦੀ ਪਈ ਆ। ਛੋਟਾ ਵੀਰ ਆਇਆ ਵਾ ਤੇ ਉਹ ਫੋਨ ਕਰਨ ਦਿਆ ਸੀਗਾ ਕਿ ਮੈਨੂੰ ਨਾ ਇਹ ਨਾ ਇੱਕ ਤੇ ਬਣਾ ਕੇ ਦੋ ਪੇਠਾ ਤੇ ਇੱਕ ਬਣਾ ਕੇ ਦੋ ਦੂਜਾ ਮੱਠੀਆਂ। ਤੇ ਉਹ ਫੋਨ ਕਰਨ ਦੇ ਤੇ ਮੰਮੀ ਕਹਿਣ ਦੇ ਕਿ ਇੱਥੇ ਮੈਂ ਇਕੱਲੀ ਆ ਤੇ ਆ ਜਾ ਮੇਰੇ ਨਾਲ ਬਣਵਾ ਜਾ। ਤੇ ਹੁਣ ਮੈਂ ਜਗਰੂਪ ਤੇ ਪ੍ਰਭ ਘਰੇ ਆ ਤੇ ਪ੍ਰਭ ਦਾ ਜੇ ਪੱਕਾ ਪਤਾ ਨਹੀਂ ਆ, ਜੇ ਇਹਦੇ ਪਾਪਾ ਕਹਿਣਗੇ ਵੀ ਲੈ ਜਾ ਤੇ ਵੈਸੇ ਮੈਂ ਇਹਨੂੰ ਕਹਿਣ ਡਈ ਆ ਵੀ ਸਵੇਰੇ ਸਵੇਰੇ ਜਿਹੜਾ ਉਧਰੋਂ ਆਉਣਾ ਉਹ ਬਾਅਦ ਵਿੱਚ ਔਖਾ ਵਾ ਤੇ ਇਧਰੋਂ ਜਾਣਾ ਸੌਖਾ ਵਾ ਤੈਨੂੰ ਸਕੂਲ ਨੂੰ ਜਾਣਾ। ਤੇ ਇਹ ਨਹੀਂ, ਇਹ ਮੈਂ ਵੀ ਜਾਣਾ। ਫਿਰ ਸੇ ਠੰਡ ਪਤਾ ਕਿੰਨੀ ਹੁੰਦੀ ਤੇਰੇ ਧੁੰਦ ਤੈਨੂੰ ਲੱਗਣੀ ਨਹੀਂ ਆ।
ਓਏ ਮੈਨੂੰ ਨਹੀਂ ਲੱਗਦੀ। ਜੈਕਟ ਲੈ ਜਾਣੀ ਆ, ਥੱਲੇ ਉਹਦੀ ਸਵੈਟਰ ਪਾ ਲੈਣਾ, ਸ਼ਰਟ ਪਾ ਲੈਣੀ ਹੈ ਕਿ
ਤੇ ਉਹ ਤਾਂ 3 ਦਿਨ 4 ਦਿਨ ਹੋ ਗਏ ਘੁੰਮਣ ਦਿਆਂ ਨੂੰ, ਜੇ ਆਪਾਂ ਉਦੋਂ ਦੇ ਨਹੀਂ ਰੱਜੇ ਤੇ ਅੱਜ ਕੋਈ ਜ਼ਿਆਦਾ ਰੱਜ ਜਾਂਗੇ। ਇੱਕ ਦਿਨ ਨਾਲੇ ਨਾਨਕੇ ਕਿਹੜਾ ਤੂੰ ਅਜੇ ਹੁਣ ਤੂੰ ਨਾਨੀ ਨੂੰ ਛੱਡ ਕੇ ਆਇਆ ਵਾ।
ਇਨਰ ਸ਼ਰਟ ਪਾ ਲੈਣੀ ਆ। ਪਰ ਉਹ ਗੱਲ ਨਹੀਂ ਸੀ ਨਾ ਹੈਗੀ ਉੱਥੇ।
ਉਹ ਗੱਲ ਨਹੀਂ, ਉਹਦੇ 2 ਮਿੰਟ ਤੂੰ ਖਲੋਤਾ ਨਹੀਂ ਅੰਦਰ ਵੀ ਮੈਂ ਖਲੋ ਜਾ ਨਾਨੀ ਕੋਲ ਘੜੀ। ਤੈਨੂੰ ਮੈਂ ਕਿਹਾ ਸੀ ਵੀ ਉਹ ਧਨੀਆ ਤੜਵਾ ਕੇ ਲਿਆਈ ਹੈਂ, ਤੇ ਨਾਨੀ ਆਖੰਦੀ ਉਹਦੇ ਕਿੰਨਾ ਕੁਛ ਲੱਗਾ ਸੀ, ਧਨੀਆ ਹੀ ਬਤਾਊਂ ਹੀ। ਮੈਂ ਹਾਂ, ਉਹ ਤਾਂ ਮੈਂ ਜਾਊਂਗੀ ਜਾਊਂਗੀ, ਪਰ ਇਹ ਆ ਵੀ ਤੂੰ ਤੜਵਾ ਲਿਆ ਹੁੰਦਾ ਜੇ ਮਾਂ ਉਹ ਵੀ ਅਜੇ ਪੱਕਾ ਪਤਾ ਨਹੀਂ ਮੇਰਾ, ਜੇ ਤੇ ਮਾਮੂ ਨੇ ਕਿਹਾ ਵੀ ਅਗਲੀ ਵਾਰ ਬਣਾ ਕੇ ਲੈ ਜਾਂਗੇ ਤੇ ਫਿਰ ਨਹੀਂ ਮੈਂ ਜਾਣਾ, ਤੇ ਜੇ ਉਹਨੇ ਕਿਹਾ ਵੀ ਮੈਂ ਉਹਨਾਂ ਲੈਣ ਤੇ ਫਿਰ ਮੈਂ ਜਾਊਂਗੀ।
ਹੁਣ ਜਾਣਾ ਨਾ ਤੁਸੀਂ? ਜਾਣਾ? ਨਹੀਂ ਜਾਣਾ। ਪਾਪਾ ਨੂੰ ਮੈਂ ਕਹਿ ਦੇਣਾ ਹੁਣੇ, ਮੈਂ ਕਹਿ ਦੇਣਾ।
ਪੱਕਾ ਨਹੀਂ ਹੈ ਮੇਰਾ ਪੱਕਾ ਪਤਾ। ਇਹ ਤੇ ਮੈਂ ਰੋਟੀ ਬਣਾ ਕੇ ਰੱਖਣ ਦੀ ਵੀ ਚੱਲ ਵੈਸੇ ਵੀ ਟਾਈਮ ਹੋ ਹੀ ਗਿਆ ਆਲਮੋਸਟ, ਤੇ ਮੈਂ ਕਿਹਾ ਚੱਲ ਸਬਜ਼ੀ ਸੁਬਜੀ ਟਾਈਮ ਨਾਲ ਰੋਟੀ ਬਣਾ ਕੇ ਰੱਖਦਾ।
ਅੱਛਾ।
ਤੇ ਮੈਨੂੰ ਛੇਤੀ ਛੇਤੀ ਚ ਮੈਨੂੰ ਸਬਜ਼ੀ ਵੀ ਨਹੀਂ ਲਿਆਂਦੀ ਕੋਈ ਵੀ, ਜੋ ਵੀ ਹੈਗਾ ਸੀ ਘਰੇ। ਥੋੜੀਆਂ ਜਿਹੀਆਂ ਨਿਊਟਰੀਆਂ ਪਈਆਂ ਸੀਗੀਆਂ ਤੇ ਉਹ ਨਿਊਟਰੀ ਦੇ ਵਿੱਚ ਮਤਲਬ ਕਿ ਤੜਕਾ ਗ੍ਰਾਈਂਡ ਕਰਕੇ ਪਾ ਕੇ ਲਾ ਕੇ ਤੇ ਵਿੱਚ ਨਿਊਟਰੀ ਪਾਤੀ ਆ। ਤੇ ਮੈਂ ਹਾਂ ਚੱਲ ਹੁਣ ਜੋਗਾ ਮੈਂ ਇਹਨਾਂ ਦਾ ਬਣਾ ਦਿੰਦੀ, ਹੁਣ ਜੋਗਾ ਤੇ ਸਵੇਰ ਜੋਗਾ, ਤੇ ਮੁੜ ਕੇ ਚੱਲ ਇਹ ਆ ਕਿ ਕੱਲ ਨੂੰ ਤੇ ਚੱਲ ਮੈਂ ਆ ਹੀ ਜਾਣਾ ਵਾ। ਤੇ ਮੰਮੀ ਆਪੇ ਸਵੇਰੇ ਪ੍ਰਭ ਦਾ ਜਾਂ ਟਿਫਨ, ਜੇ ਪ੍ਰਭ ਇੱਥੇ ਰਿਹਾ ਤੇ ਪ੍ਰਭ ਦਾ ਟਿਫਨ ਤਿਆਰ ਕਰ ਦੂਗੀ, ਸਿਰਫ ਇੱਕ ਦੋ ਫੁਲਕੇ ਹੀ ਲਾਉਣੇ ਪ੍ਰਭ ਦੇ। ਤੇ ਹੁਣ ਦੀ ਮੈਂ ਰੋਟੀ ਮੈਂ ਕਿਹਾ ਬਣਾ ਕੇ ਰੱਖ ਜਾਣੀ ਜੇ ਮੈਂ ਜਾਣਾ ਹੋਇਆ ਤੇ। ਅਜੇ ਮੇਰਾ ਪੱਕਾ ਪਤਾ ਨਹੀਂ, ਤਿਆਰੀ ਹੁੰਦੀ ਫਿਰਦੀ ਆ, ਕੋਈ ਪੱਕਾ ਨਹੀਂ ਪਤਾ ਵੀ ਮੈਂ ਵੀ ਨਹੀਂ ਕੀ ਆਂਦੇ ਹੁੰਦੇ ਤਿਆਰ ਹੁੰਦੀ ਹੁੰਦੀ ਰਹਿ ਜਾਣਾ। ਪ੍ਰਭ ਐ ਪੂਛਾਂ ਚੁੱਕੀ ਫਿਰਦਾ ਨਾਲ। ਤੇ ਪ੍ਰਭ ਦਾ ਇਰਾਦਾ ਕਿ ਮੈਂ ਹੁਣ ਇੱਕ ਪਾਸੇ ਵਾਂਢੇ ਆਇਆ ਵਾਂ, ਬੇਸ਼ੱਕ ਮੰਮਾ ਨੇ ਰਾਤ ਹੀ ਜਾਣਾ ਨਾ। ਜੇ ਤੂੰ ਵਾਂਢੇ ਗਿਆ ਮੈਨੂੰ ਕਿਹਾ ਸੀ ਵੀ ਮੰਮਾ ਚੱਲੀਏ?
ਕਿਉਂ ਨੇ ਕਿੰਨੀ ਵਾਰੀ ਕਿਹਾ ਤੁਹਾਨੂੰ?
ਕਿਹਾ ਕਿੰਨੀ ਵਾਰ, ਕਿਹੜੇ ਵੇਲੇ ਹੈ ਕੀ ਗੰਦਗੀ ਲਾਦੇ ਕੌਣ ਉਧਰ ਤੇ ਆਪਾਂ ਨੂੰ ਉਹ ਤੇ ਨਾਲੇ ਗੱਲ ਉਹ ਰਿਸ਼ਤੇਦਾਰੀ ਨਾਨੀ ਦੀ ਹੀ, ਆਪਣੀ ਥੋੜੀ ਥੋੜੀ।
ਤੁਸੀਂ ਕਿਹਾ ਅਸੀਂ ਲੜੇ ਉਹਨਾਂ ਨਾਲ। ਤੁਸੀਂ ਕਿਹਾ ਅਸੀਂ ਲੜੇ ਉਹਨਾਂ ਨਾਲ। ਤੇ ਫੇਰ ਤੁਹਾਨੂੰ ਮੈਂ ਕਾਹਤੋਂ ਪੁੱਛਣਾ?
ਇਸ ਕਰਕੇ ਫਿਰ ਨਾਨੀ ਗਈ।
ਉਧਰ ਰਿਸ਼ਤੇਦਾਰੀ ਸੀ ਗਾਂਹ ਦੀ ਗਾਂਹ ਦੀ, ਤੇ ਉਧਰ ਬੰਦ ਉਹ ਆਪਣਾ ਬਣਦਾ ਵੀ ਨਹੀਂ ਸੀ ਨਾ ਜਾਣਾ, ਇਸ ਕਰਕੇ ਨਹੀਂ ਮੈਂ ਗਈ। ਤੇ ਵੈਸੇ ਵੀ ਜਦੋਂ ਨਾਲੇ ਤੁਹਾਨੂੰ ਪਤਾ ਕੁਛ ਕੁ ਰਿਸ਼ਤੇਦਾਰ ਹੁੰਦੇ ਆ ਹੁਣ ਜਿਹੜੇ ਕਿ ਹਨਾ ਮਤਲਬ ਕਿ ਪੇਕਿਆਂ ਦੇ, ਉਹ ਪੇਕਿਆਂ ਵਾਲਿਆਂ ਨਾਲ ਹੀ ਰਹਿੰਦੇ ਆ ਤੇ ਵਰਤਣਾ ਉਹਨਾਂ ਦਾ ਫਰਜ਼ ਬਣਦਾ। ਨਾਲੇ ਵੈਸੇ ਉਹ ਰਿਸ਼ਤੇਦਾਰੀ ਇਦਾਂ ਸੀ ਕਿ ਮੇਰੀ ਤਾਈ ਦੀ ਭੈਣ ਦੇ ਪੋਤਰੇ ਦਾ ਵਿਆਹ ਸੀ, ਤੇ ਤੁਸੀਂ ਸੋਚੋ ਵੀ ਤਾਈ ਦੀ ਗਾਂਹ ਭੈਣ ਦਾ ਪੋਤਰਾ ਜਿਹੜਾ ਉਧਰ ਆਪਣਾ ਜਾਣ ਦਾ ਫਰਜ਼ ਬਣਦਾ ਸੀਗਾ, ਉਹ ਸਿਰਫ ਮੰਮੀ ਹੋਣਾਂ ਨੂੰ ਸੱਦਾ ਆਇਆ ਸੀਗਾ। ਤੇ ਪ੍ਰਭ ਨੂੰ ਮੰਮੀ ਇਸ ਕਰਕੇ ਲੈ ਕੇ ਗਈ ਸੀ ਕਿ ਪ੍ਰਭ ਜਿਹੜਾ ਫਿਰ ਮੰਮੀ ਵੀ ਇਕੱਲੇ ਸੀਗੇ ਤਾਂ ਕਰਕੇ। ਤੇ ਹੁਣ ਆਪਾਂ ਰੋਟੀ ਰੂਟੀ ਜਲਦੀ ਜਲਦੀ ਬਣਾ ਲਈਏ। ਮੈਂ ਉਹ ਫੇਰ ਬਾਹਰ ਜਾ ਕੇ ਆਪਣੇ ਮੰਜੇ ਤੇ ਪਈ ਹੂੰ।
ਜਲਦੀ ਜਲਦੀ। ਉਹੀ ਤਾਂ ਗੱਲ।
ਹੈਂ, ਤੇ ਦੱਸ ਇਹਨੂੰ ਆਪਣਾ ਮੰਜਾ ਨਹੀਂ ਦੀਦਾ?
ਲਿਆਓ, ਮੈਂ ਵਿਖਾ ਕੇ ਲਿਆ, ਵਿਖਾ ਕੇ ਲਿਆਉਣਾ ਮੈਂ।
ਹਾਂ।
ਏ ਲੜਕੀ, ਇਹ ਕਿੱਥੇ ਪਈ ਆ? ਹੈਂ ਸਨੋਈ, ਆਪਣੀ ਮੰਜੀ ਨਹੀਂ ਲੱਭਦੀ ਤੈਨੂੰ? ਉਹ ਆਂਦੀ ਨਾਲੇ ਮੈਂ ਬਾਹਰ ਦੀ ਰਾਖੀ ਰੱਖਣ ਡਈ ਆ, ਨਾਲੇ ਮੈਂ ਇੱਥੇ ਪਈ ਆ। ਆਪਕੋ ਕਿਆ ਤਕਲੀਫ ਹੈ? ਇਸ ਸੱਜਣ ਕੋ ਕਿਆ ਤਕਲੀਫ ਹੈ? ਇਸ ਸੱਜਣ ਕੋ ਕਿਆ ਤਕਲੀਫ ਹੈ?
ਲੋ ਗਾਇਸ, ਜਿੱਦਾਂ ਕਿ ਤੁਸੀਂ ਵੇਖਿਆ ਵੀਡੀਓ ਦੇ ਵਿੱਚ, ਮੈਂ ਦੱਸਿਆ ਸੀ ਤੁਹਾਨੂੰ ਕਿ ਆਪਾਂ ਆਉਣਾ ਇੱਥੇ, ਤੇ ਆਪਾਂ ਪਹੁੰਚ ਗਏ ਆ। ਤੇ ਹੁਣ ਉੱਧਰ ਮੰਮੀ ਤੇ ਆਉਣ ਦੀ ਸਾਗ, ਮੰਮੀ ਦੀ ਮੈਂ ਕਿਹਾ ਚੱਲ ਇਹ ਵੀ ਲਾਹ ਲੈ ਲਾਂਗੇ, ਸਵੇਰੇ ਆਪਾਂ ਸਾਗ ਬਣਾ ਲਾਂਗੇ। ਤੇ ਆਪਾਂ ਚੱਲਦੇ ਹੁਣ ਉੱਧਰ, ਵੇਖ ਕੇ ਆਉਂਦੇ ਕੀ ਕਰਨ ਦੇ ਆ ਹਨਾ। ਅੱਛਾ, ਇੱਧਰ ਵੀ ਸਾਗ ਹੀ ਆ।
ਇੱਧਰ ਪਾਲਕ ਆ।
ਅੱਛਾ ਅੱਛਾ, ਆਹੋ ਤੇ ਗੱਲ ਹੈਗੀ।
ਹਾਂ, ਫਿਰ ਪਾਲਕ ਵੱਢ ਲਾ।
ਗੋਭੀ ਹੋਈ ਗੋਭੀ ਤੇ ਆ ਤੇ ਵਾਵਾ ਇਹਦੇ ਵਿੱਚ ਫੁੱਲ ਨਹੀਂ ਨਿਕਲੇ ਜੇ ਹਨਾ।
ਹੈਂ?
ਹੈਲੋ ਗਾਇਸ, ਮੰਮੀ ਨੇ ਕਿਚਨ ਦੇ ਵਿੱਚ ਕੰਮ ਕਰ ਦਿੱਤਾ ਸੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਸ਼ੁਰੂ। ਆ ਸਾਰਾ ਸਮਾਨ ਲਿਆ ਕੇ ਰੱਖਿਆ ਤੇ ਮੈਂ ਇਸ ਕਰਕੇ ਆਈ ਆ। ਇਹ ਛੋਟਾ ਵੀਰ ਆਇਆ ਸੀਗਾ ਤੇ ਉਹਨੇ ਜਾਣਾ ਸੀ ਮੈਂ ਫੇਰ ਵਾਪਸ ਗੱਡੀ ਤੇ, ਤੇ ਉਹ ਕਹਿੰਦਾ ਸੀਗਾ ਮੰਮੀ ਕਿ ਮੈਨੂੰ ਨਾ ਸਰਦੀਆਂ ਦੇ ਵਿੱਚ ਖਾਣ ਵਾਸਤੇ ਕੁਝ ਬਣਾ ਦਿਓ। ਤੇ ਉਹਦੇ ਲਈ ਆਪਾਂ ਦੋ ਸਪੈਸ਼ਲ ਚੀਜ਼ਾਂ ਬਣਾਉਣ ਲੱਗੇ ਹਾਂ। ਇੱਕ ਤੇ ਬਣਾਉਣ ਲੱਗੇ ਪੇਠਾ, ਇੱਕ ਬਣਾਉਣ ਲੱਗੇ ਲੂਣ ਵਾਲੇ ਮਟਰ। ਕਹਿੰਦਾ ਲੂਣ ਵਾਲੇ ਮਟਰ ਵੀ ਬਣਾ ਕੇ ਦਿਓ। ਤੇ ਇੱਥੇ ਮੰਮੀ ਇਕੱਲੇ ਸੀ ਤੇ ਮੰਮੀ ਕਹਿੰਦੇ ਚੱਲ ਆ ਜਾ ਨਾਲ ਬਣਵਾ ਦੇ। ਤੇ ਮੈਂ ਤਾਂ ਕਰਕੇ ਮੈਨੂੰ ਲੈ ਕੇ ਆਇਆ, ਆਪ ਹੀ ਲੈ ਕੇ ਆਇਆ ਵੀ ਮੰਮੀ ਦੇ ਨਾਲ ਛੇਤੀ ਛੇਤੀ ਕਰਵਾ ਦੀ, ਵਿਚਾਰੀ ਕਿੱਥੇ ਲੱਗੀ ਰਹੂਗੀ। ਉਹ ਤੇ ਲਾਗੇ ਵਾਲੀਆਂ ਕੁੜੀਆਂ ਦਾ ਆਹ ਸੁੱਖ ਹੁੰਦਾ ਜੇ। ਤੇ ਕੱਲ੍ਹ ਦਾ ਵਲੌਗ ਨਹੀਂ ਪਿਆ, ਇਸ ਕਰਕੇ ਨਹੀਂ ਪਿਆ ਕਿਉਂਕਿ ਮੈਂ ਇੱਥੇ ਆਈ ਹਾਂ ਤੇ ਇੱਥੇ ਇਹਨਾਂ ਦਾ ਵਾਈਫਾਈ ਨਹੀਂ ਚੱਲਣ ਦਿਆ, ਤੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਘਰੋਂ ਕਰਕੇ ਆਉਣਾ ਸੀਗਾ। ਇਸ ਕਰਕੇ ਕੱਲ੍ਹ ਆਪਾਂ ਵਲੌਗ ਨਹੀਂ ਪਾ ਪਾਏ ਤੇ ਹੁਣ ਆਪਾਂ ਅੱਜ ਵਲੌਗ ਪਾਵਾਂਗੇ।
ਮੰਮੀ ਨੇ ਵੇਖਿਆ 2 ਦਿਨ ਵਿਆਹ, ਪਹਿਲਾਂ ਆਰਾਮ ਨਾਲ ਮਜ਼ੇ ਨਾਲ ਬਹਿ ਬਹਿ ਵਿਆਹ ਵੇਖੇ ਤੇ ਹੁਣ ਮੰਮੀ ਦੀ ਫੇਰ ਕੀ ਕਹਿੰਦੇ ਹੁੰਦੇ ਆ, ਇੱਧਰ ਕੜਾਈ ਲੱਗ ਗਈ ਆ।
ਕੜਾਹੀ ਆ ਗਈ।
ਇਹ ਕੜਾਈ ਇਹ ਮੈਂ ਤੁਹਾਨੂੰ ਉਦੋਂ ਦੱਸਿਆ ਵੀ ਕੜਾਈ ਇਹ ਸਿਆਲ ਭਰ ਸਾਡੇ ਚੱਲਦੀ ਰਹਿਣੀ, ਭਾਵੇਂ ਮਹੀਨੇ ਬਾਅਦ ਧਰੀ ਜਾਵੇ, ਭਾਵੇਂ 2 ਮਹੀਨਿਆਂ ਬਾਅਦ ਧਰੀ ਜਾਵੇ, ਭਾਵੇਂ 15 ਦਿਨ ਹੀ ਧਰੀ ਜਾਵੇ।
ਦਾਜ ਚ ਕੜਾਹੀ ਦਿੱਤੀ ਆ। ਭਾਵੇਂ 15 ਦਿਨ ਤਰੀ ਆਹ ਤਾਂ 15 ਦਿਨ ਵੀ ਲੰਘੇ।
ਆਹ ਸਹੀ ਗੱਲ ਹੈ, 15 ਦਿਨ ਹੀ ਲੰਘੇ ਮੈਨੂੰ।
ਐ ਤੇ 2 ਤਰੀਕ ਨੂੰ ਬਣਾਇਆ, 2 ਨੂੰ ਬਣਾਇਆ ਤੇ ਅੱਜ 16 ਤਰੀਕ, 17 ਤਰੀਕ ਹੋਈ ਆ।
ਆਹੋ, 2 ਨੂੰ ਰਾਜਾ ਬਾਗਾ ਗਿਆ। ਨਹੀਂ, 4 ਨੂੰ ਬਣਾਇਆ, 3 ਨੂੰ ਬਣਾਇਆ, 3 ਨੂੰ ਬਣਾਇਆ, 3 ਨੂੰ ਬਣਾਇਆ ਤੇ ਉਹ ਹਜੇ ਮੁੱਕਾ ਨਹੀਂ ਆ।
4 ਨੂੰ ਤਾਂ ਤੁਰਿਆ, 3 ਨੂੰ ਬਣਾਇਆ। ਹਾਂ,
ਤੇ ਮੁੜ ਕੇ ਉਦੋਂ ਮੈਂ ਬਣਾਇਆ ਤੇ ਅਜੇ ਉਹ ਵੀ ਨਹੀਂ ਮੁੱਕਾ। ਤੇ ਅੱਜ ਫੇਰ ਸਾਡੇ ਘਰ ਮੈਨੂੰ ਲੱਗਦਾ ਵੀ ਇਸ ਮਹੀਨੇ 'ਚ ਤੀਜੀ ਚੀਜ਼ ਬਣ ਚੱਲੀ ਆ।
ਚੌਥੀ ਬਣ ਗਈ ਆ। ਤੇ ਆਹੋ, ਤੇ ਜਿਹੜੀਆਂ ਮੱਠੀਆਂ ਤੇ ਦੂਜੇ ਨਿਕਲਨੇ ਮਟਰ ਸਵੇਰੇ ਵੱਖਰੇ, ਤੇ ਅਜੇ ਫੇਰ ਇਹ ਪੋਹ 'ਚ ਜਾ ਕੇ ਫੇਰ ਕੰਮ ਬਣਨਾ।
ਚੌਥੀ, ਆਹ ਸੱਚ ਚੌਥੀ, ਇੱਕ ਅੱਗੇ ਪਹਿਲਾਂ ਬਣਾਈ। ਆਹ ਉਹ ਵੱਖਰੇ। ਆਏ ਤੇ ਹੈਗੇ ਆ ਸਿਆਲ ਦੇ 2 ਮਹੀਨੇ। ਇਹ ਸਿਆਲ ਦੇ 2 ਮਹੀਨੇ ਜਿਹੜੇ ਆ, ਇਹ ਮੰਮੀ ਮੈਨੂੰ ਲੱਗਦਾ ਕੜਾਈ ਪੱਕੀ।
ਹਾਂ,
ਮੰਮੀ ਮੰਨ ਜਾਣਾ ਕਰ, ਏਦਾਂ ਰੱਖ ਛੱਡਿਆ ਕਰ, ਧੋ ਕੇ ਰੱਖ ਛੱਡਿਆ ਕਰ।
ਨਹੀਂ, ਮੈਂ ਧੋ ਕੇ ਰੱਖਦੀ ਮਾਂ ਨਹੀਂ ਖੜਾ ਚਮਚਾ ਮੇਰਾ ਵਿੱਚ।
ਆਹੋ, ਸਹੀ ਗੱਲ ਆ।
ਕੜਛੀ ਧੋ ਕੇ ਰੱਖਦੀ ਆ।
ਹਾਂ, ਵੀ ਇਹ ਪਤਾ ਨਹੀਂ ਕਿੱਦਾਂ ਲੋੜ ਪੈ ਜਾਣੀ ਆ ਇਹਨੇ। ਇਹ ਮੈਨੂੰ ਲੱਗਦਾ ਵੀ 20 ਦਿਨਾਂ ਤੱਕ ਉਹਦਾ ਚੱਕਰ ਲੱਗ ਕੇ ਫੇਰ ਆ ਜਾਣਾ ਤੇ ਇਹਨਾਂ ਦੋਵਾਂ ਨੇ ਖਾ ਲੈਣਾ ਉਹਨਾਂ ਚਿਰ ਨੂੰ ਇਹ ਹੈਂ, ਤੇ ਕੰਮ ਤੇਰਾ ਫੇਰ ਤੁਰ ਪੈਣਾ। ਤੇ ਆਹ ਡਿੱਗੀ ਘਿਓ ਦੀ ਭਰੀ ਰੱਖਿਆ ਕਰ, ਹੁਣ ਪਤਾ ਤੈਨੂੰ ਸਿਆਲ ਆਇਆ, ਸਿਆਲ ਆ।
ਹੂੰ।
ਐਰਕੀ ਮੈਂ ਵੀ ਇਸੇ ਕਰਕੇ ਮੈਂ ਕਿਹਾ ਕਿ ਘਿਓ ਜੋੜਨਾ ਪਹਿਲਾਂ, ਘਿਓ ਆਏ ਨੇ, ਬਾਅਦ ਵਿੱਚ ਘਿਓ ਦਾ ਕੰਮ ਸੈੱਟ ਨਹੀਂ ਆਉਂਦਾ।
ਮੈਂ ਨਹੀਂ ਆਂਦੀ ਜੋੜੇਂਗੀ।
ਨਹੀਂ, ਜੋੜੂੰਗੀ, ਜੋੜੂੰਗੀ, ਕਿਉਂ ਨਾ।
ਹੂੰ। ਓਨਾ ਹੀ ਘਿਓ ਤੇਰੇ ਦੁੱਧ ਆਉਂਦਾ ਤੇ ਓਨਾ ਹੀ ਮੇਰੇ ਆਉਂਦਾ।
ਐਰਕੀ ਮੇਰਾ ਜੋੜੂ। ਨਹੀਂ, ਐਰਕੀ ਜੁੜੂਗਾ ਨਾ, ਮੈਂ ਤੈਨੂੰ ਅਗਲੀ ਵਾਰ ਦਊਂਗੀ ਜਦੋਂ ਬਣਾਇਆ। ਹੁਣ ਤੂੰ, ਹੁਣ ਮੈਂ ਘਿਓ ਨਹੀਂ ਨਾ ਵਰਤਣਾ। ਉਹ ਪਤਾ ਕੀ, ਅਸੀਂ ਵਰਤਦੇ ਹੀ ਸਾਰਾ ਘਿਓ ਉਹ ਦੇਸੀ ਆ, ਸਾਡੇ ਜ਼ਿਆਦਾ ਵਰਤਿਆ ਜਾਂਦਾ ਵਾ, ਪਤਾ ਨਹੀਂ ਕਿਉਂ।
ਅਸੀਂ ਵੀ ਘਿਓ ਹੀ ਵਰਤਦੇ ਆ, ਤੇਰਾ ਘਿਓ ਘਿਓ ਬਾਗਾ ਰਿਹਾ, ਰਾਜਾ ਰਿਹਾ।
ਤੁਹਾਡੇ ਤੂੰ ਕੱਲੀ ਆ ਨਾ, ਸਾਡੇ ਫਿਰ ਅਸੀਂ ਸਬਜ਼ੀ 'ਚ ਵੀ ਪਾ ਕੇ ਖਾਣਾ, ਸਾਰਾ ਕੰਮ ਅਸੀਂ ਉਹ ਘਿਓ ਤੋਂ ਹੀ ਲੈਣਾ।
ਤੇ ਕਿਲੋ 1.5 ਕਿਲੋ ਮੇਰਾ ਘਿਓ ਨਿਕਲਣ ਵਾਲਾ ਹੈ।
ਆਹੋ, ਤੇਰੇ ਫਿਰ ਮੈਨੂੰ ਇੱਕ ਰਹਿੰਦੀ, ਤੂੰ ਕੱਲੀ ਤੇ ਹੈਗੀ ਆ।
ਹੋਰ ਮੈਂ ਗੁਆਂਢੀ ਵੱਜਿਆ ਕਰ।
ਆਹੋ, ਤੇ ਅਸੀਂ ਫਿਰ ਤਿੰਨ ਜਾਣੇ ਸੀ, ਸਬਜ਼ੀ 'ਚ ਵੀ ਪਾਉਣਾ ਅਸੀਂ।
ਹੂੰ।
ਤੂੰ ਕੱਲੀ ਨਹੀਂ ਨਾ ਪਾਉਂਦੀ, ਤੂੰ ਕੱਲੀ ਆਨੀ ਆ ਵੀ ਚੱਲ ਕੋਈ ਨੀ, ਮੈਂ ਖਾਣੀ ਸਬਜ਼ੀ, ਕੋਈ ਨੀ।
ਹਾਂ, ਹੋਰ ਤੇਰਾ ਤੇ ਡੈਡੀ ਨੂੰ ਵੀ ਪਾਉਂਦੀ ਆ, ਰਾਜੇ ਨੂੰ ਵੀ ਪਾਉਂਦੀ ਆ।
ਡੈਡੀ ਹੋਣ ਤੇ ਫਿਰ ਡੈਡੀ, ਉਹ ਡੈਡੀ ਰਾਏ ਨੂੰ ਤੇ ਰਹਿੰਦਾ ਹੀ ਆ।
ਹੂੰ। ਆਲੂ ਵਾਲੀਆਂ ਰੋਟੀਆਂ ਲੱਥੀਆਂ ਤਾਂ ਅੱਧਾ ਕਿਲੋ ਘਿਓ ਕਿਤੇ ਗਿਆ ਉਹਨੂੰ।
ਉਹ ਤੇ ਲੱਗਦਾ ਹੀ ਆ ਤੇ ਫਿਰ
ਉੱਤੇ ਏਦਾਂ ਉਹ ਘਿਓ ਵੱਖਰਾ ਲਾਉਣਾ, ਜਿਹੜਾ ਉੱਤੇ ਪਾ ਪਾ ਖਾਣਾ ਵੱਖਰਾ।
ਕਿਤੇ ਖਾਣਾ, ਉਹ ਤਾਂ ਹੈ ਹੀ ਆ। ਮੈਂ ਕਿਹਾ ਉਹ ਆਖਣਾ ਵੀ ਸਵੇਰੇ ਕੱਲ ਵਾਲੇ ਵਲੌਗ 'ਚ ਮੰਮੀ ਉੱਥੇ ਸੀ ਤੇ ਅੱਜ ਵਾਲੇ ਵਲੌਗ 'ਚ ਧੀ ਉੱਥੇ ਆ।
ਧੀਆਂ ਨੇ ਕਹਿਣਾ, ਧੀਆਂ ਨੂੰ ਪਤਾ ਵੀ ਸਾਡੀ ਜਿੰਨੀ ਪਹੁੰਚ ਅਸੀਂ ਉਨਾ ਹੀ ਬਣਾਉਣਾ।
ਅੱਗੇ ਜਗਰੂਪ ਆਂਦਾ ਵੀ ਉਹਨਾਂ ਨੂੰ ਕਹਿ ਉਹਨਾਂ ਨੂੰ ਲੈ ਕੇ ਆਉਣ, ਤੇ ਮੈਂ ਕਿਹਾ ਜਿਹੜੀ ਲਾਗੇ ਰਾਹ 'ਚ ਉਹਨੂੰ ਲੈ ਕੇ ਆਉਣਗੇ ਤੇ ਦੂਜੀਆਂ ਨੂੰ ਏਡੀ ਦੂਰ ਲੈਣ ਜਾਣਗੇ?
ਹਾਂ। ਆਹੋ, ਉਹਨਾਂ ਤੂੰ ਦੇ ਦੇ ਜਵਾਬ ਕਰ ਲੂਗੀ, ਕੱਲੀ ਕਰ ਲੂਗੀ।
ਪਹਿਲਾਂ ਉਹਨੂੰ ਲੈ ਕੇ ਆਉਣ, ਫਿਰ ਉਹਨੂੰ ਛੱਡ ਕੇ ਆਉਣ। ਆਹੋ, ਆਂਦਾ ਮੰਮੀ ਨੂੰ ਕਹਿ ਵੀ ਮੈਂ ਇੱਥੇ ਲੈ ਆਉਂਗਾ ਸਾਰਾ ਕੁਝ ਚੁੱਕ ਕੇ, ਇੱਥੇ ਬਣਾ ਲੈਨੇ ਆ।
ਹੂੰ। ਹਾਂ,
ਤੇ ਮੈਂ ਕਿਹਾ ਜਾ ਲੈ ਆ। ਮੈਂ ਕਿਹਾ ਇੱਥੇ ਤੂੰ ਪਹਿਲਾਂ ਮੈਨੂੰ ਦੱਸ ਵੀ ਰਾਤ ਨੂੰ ਡਿਊਟੀਆਂ ਨਹੀਂ ਲਾਉਣੀਆਂ?
ਜੇ ਉਹ ਰਾਜਾ ਪ੍ਰਭ ਬਹਿ ਜਾਂਦਾ, ਫਿਰ ਮੈਂ ਸਲਾਹ ਬਣਾ ਹੀ ਲੈਣੀ ਸੀ।
ਹਾਂ,
ਤੇ ਚੱਲ ਬੂਹਾ ਚੰਨਾ ਖੋਲ ਕੇ ਵੇਖ ਚਾ ਕੇ, ਤੇ ਫਿਰ ਚੱਲ ਮੈਂ ਸਾਰਾ ਸਮਾਨ ਪਾ ਲੈਣਾ ਸੀ ਤੇ ਉੱਥੇ ਜਾ ਕੇ ਬਣਾ ਲੈਣਾ ਸੀ।
ਇੱਥੇ। ਆਹੋ ਆਹੋ, ਤੇ ਬਣਾ ਕੜਾਈ ਹੈਗੀ ਅਮਨ ਕੀ, ਐਡੀ ਤਗੜੀ ਕੜਾਈ ਉਹਨਾਂ ਦੀ ਵੀ, ਤੇ ਫਿਰਕੀ ਵੀ ਵੱਡੀ ਤਗੜੀ, ਉਹ ਫੜ ਲਿਆਉਣੀ ਆ ਆਪਾਂ।
ਆਹੋ। ਹਾਂ।
ਉਹ ਮੈਨੂੰ ਉਹਨਾਂ ਮੈਂ ਕਿਹਾ ਵੀ ਇੱਥੇ ਤੂੰ ਰਾਤ ਨੂੰ ਉੱਠਣਾ, 100 ਵਾਰੀ ਡਿਊਟੀ ਜਾਣਾ।
ਆਹੋ।
ਤੇ ਮੈਂ ਮੁੜ ਕੇ ਦੱਸਾਂ ਮੇਰੀ ਨੀਂਦ ਖਰਾਬ ਕਰਦੇ। ਮੈਂ ਤੂੰ ਸੌਂ ਆਰਾਮ ਨਾਲ।
ਪ੍ਰਭ ਦਾ ਫਿਰ ਪਿੱਛੇ ਹੀ ਆਉਂਦਾ ਵੀ ਮਾਂ ਘਰ ਨਹੀਂ।
ਹੋਰ ਤੇ ਪ੍ਰਭ ਦਾ ਜੇ ਉਹਨੂੰ ਹੁਣ ਪਹਿਲੀ ਵਾਰ ਉਹਨੂੰ ਇਹ ਕੀ ਪਤਾ ਨਹੀਂ ਹੈ, ਮੈਨੂੰ ਨਹੀਂ ਲੈ ਕੇ ਜਾਓਗੇ, ਮੈਨੂੰ ਨਹੀਂ ਲੈ ਕੇ ਜਾਓਗੇ। ਤੇ ਮੈਂ ਪੁੱਤ ਮੈਂ ਸਵੇਰੇ ਫੇਰ ਠਰਦਾ ਜਾਊ ਨਿਆਣਾ।
ਲੈ ਉਹਨਾਂ ਨੂੰ ਕੀ ਚੱਲਿਆ?
ਮੈਂ ਤੂੰ ਸਵੇਰੇ ਰਹਿਣਾ ਤੇ ਰਾਤ ਹੀ ਤੇ ਕਰਨਾ ਕੀ।
ਆ ਹੁਣ ਪੀਹ ਕੇ ਪਾਉਣੇ ਵਿੱਚ ਸੌਂਫ ਤੇ ਜਵੈਣ।
ਕਿਹੜੇ? ਨਹੀਂ, ਸੌਂਫ ਜਵੈਣ ਕਿਉਂ ਪੀਣੀ, ਇਦਾਂ ਸਹੀ ਆ।
ਮੋਟੀ ਸਹੀ ਆ।
ਹਾਂ, ਉਹ ਪੀਸੀ ਦਾ ਕੀ ਸਵਾਦ ਆਉਣਾ। ਹੂੰ। ਆਹੋ, ਕੱਲੇ ਪਾ ਦੇ ਬਸ ਥੋੜੇ ਥੋੜੇ। ਉਹ ਜ਼ਿਆਦਾ ਦਰਦਰੇ ਜਿਹੇ ਵੀ ਜਿਹੜੇ ਹੁੰਦੇ ਫਿਰ ਉਹ ਆਉਂਦੇ ਹੀ ਨਹੀਂ ਮੂੰਹ ਥੱਲੇ, ਪਤਾ ਹੀ ਨਹੀਂ ਲੱਗਦਾ ਵਿੱਚ ਕੋਈ ਗਿਰੀ ਮਗਜ ਵੀ ਪਿਆ ਪਿਆ ਕਿ ਨਹੀਂ ਪਿਆ। ਸਾਰੇ ਡਰਾਈ ਫਰੂਟ ਪਾ ਕੇ ਤਿਆਰ ਕਰਦੇ।
ਹੁਣ ਭੁੰਨਿਆ ਹੋਇਆ ਪੇਠਾ ਜਿਹੜਾ ਵਾ, ਉਹ ਭੁੰਨੇ ਹੋਏ ਵੇਸਣ ਦੇ ਵਿੱਚ ਜਿਹੜਾ ਉਹ ਆਪਾਂ ਪਾ ਲੈਣਾ ਵਾ ਤੇ ਉਹਨੂੰ ਮਿਕਸ ਕਰ ਲੈਣਾ ਤੇ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਥੋੜਾ ਟਾਈਮ ਤੱਕ ਭੁੰਨਦੇ ਰਹਿਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਵਿੱਚ ਆਪਾਂ ਇਹਨੂੰ ਜਿੰਨੇ ਵੀ ਡਰਾਈ ਫਰੂਟ ਵਗੈਰਾ ਜਿਹੜੇ ਉਹ ਗ੍ਰਾਈਂਡ ਕੀਤੇ ਆ, ਉਹ ਇਹਦੇ ਵਿੱਚ ਪਾ ਲਾਂਗੇ।
ਇਹਦੇ 'ਚ ਹੁਣ ਆਪਾਂ ਰਲਾਤਾ ਪੇਠਾ ਹਨਾ ਵੇਸਣ ਦੇ ਵਿੱਚ, ਘਿਓ ਨੂੰ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਆਪਾਂ ਇਹਦੇ 'ਚ ਰਲਾਤਾ ਵਾ ਪੇਠੇ ਨੂੰ ਉਹਦੇ 'ਚ ਮਿਕਸਰ ਦੇ ਵਿੱਚ ਗ੍ਰਾਈਂਡ ਕਰਕੇ ਹਨਾ।
ਹੂੰ।
ਹੁਣ ਇਹਦੇ 'ਚ ਆਪਾਂ ਖੰਡ ਪਾਉਣੀ ਚਾਸ਼ਨੀ ਕਰਕੇ,
ਜੀ ਤੈਨੂੰ ਖਾ ਲੈਂਦੇ।
ਉਹ ਵੀ ਤੁਹਾਨੂੰ ਵਿਖਾਉਣੇ ਅੱਗੇ ਅੱਗੇ, ਬਣੇ ਰਹੋ ਐਂਡ ਤੱਕ। ਪੇਠਾ ਵੀ ਫਿਰ ਆਪਦਾ ਘਿਓ ਛੱਡੂਗਾ ਵਿੱਚੋਂ।
ਤੇ ਉਹ ਜਿਹੜਾ ਪਾਇਆ ਛੱਡਣਾ ਨਹੀਂ।
ਹੂੰ ਹੂੰ। ਫਿਰ ਇਹਦੇ ਕਿੰਨੀ ਦੇਰ, ਉਨੀ ਦੇਰ ਤੱਕ ਇਹਨੂੰ ਭੁੰਨਣਾ ਜਿੱਤੇ ਚ ਇਹਦਾ ਘਿਓ ਨਾ ਇਹਨੇ ਛੱਡਿਆ ਨਾ ਪੂਰਾ ਵਿੱਚੋਂ।
ਹੂੰ।
2 ਕਿਲੋ ਵੇਸਣ, 5.5 ਕਿਲੋ ਪੇਠਾ ਹਨਾ, ਤੇ 2.5 ਕਿਲੋ ਘਿਓ ਪਿਆ ਵਿੱਚ।
ਹਾਂ। ਪੇਠਾ ਤੇ 2.5 ਕਿਲੋ ਘਿਓ। ਹਾਂ। ਤੇ ਫਿਰ ਗਿਰੀਆਂ, ਮੇਵੇ, ਕਾਜੂ, ਬਦਾਮ, ਕਿਸਮਿਸ, ਸੌਂਫ, ਸੁੰਢ।
ਠੀਕ ਆ। ਉਹ ਤੇ ਜੇ ਵਾਧੂ ਦੂਜਾ ਸਮਾਨ ਤੇ ਆਪਣੇ ਸਵਾਦ ਅਨੁਸਾਰ ਜਿੰਨਾ ਮਰਜ਼ੀ ਪਾ ਲਓ। ਜੋ ਮਰਜ਼ੀ ਆਪਾਂ ਪਾ ਸਕਦੇ ਹਾਂ ਬਾਕੀ ਤੇ।
ਹਾਂ। ਉਹ ਤਾਂ ਇਹ ਨਾ ਆਖੇ ਸੁੰਢ ਮਾਤਾ ਪਾਤੀ ਤੇ ਮੈਂ ਨਹੀਂ ਖਾਣਾ।
ਸੁੰਡ ਨਾ ਪਾਈ, ਮੁੜ ਕੇ ਉਹਨੇ ਕਹਿਣਾ ਤੂੰ ਕੌੜਾ ਕਰਤਾ। ਰਹਿਣ ਦੇ।
ਕੌੜੇ ਦੀ ਨਹੀਂ ਗੱਲ ਹੁੰਦੀ।
ਗੱਲ ਤੇ ਇਹ ਹੁੰਦੀ ਵੀ ਵਾਈ ਵਾਸਤੇ ਠੀਕ ਹੁੰਦੀ, ਵਾਈ ਵੂਈ ਨਹੀਂ ਹੁੰਦੀ ਸਰਦੀਆਂ 'ਚ ਨਾ ਸੁੰਡ।
ਹੂੰ।
ਕੋਈ ਆਖੂਗਾ।
ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਕੱਢ ਲਾਂਗੇ ਇੱਕ ਅਲੱਗ ਬਰਤਨ ਦੇ ਵਿੱਚ ਤੇ ਇਸੇ ਕੜਾਹੀ ਦੇ ਵਿੱਚ ਫਿਰ ਆਪਾਂ ਬਣਾ ਲਾਂਗੇ ਖੰਡ ਦੀ ਚਾਸ਼ਨੀ।
ਹੁਣ ਇਧਰੋਂ ਆਪਾਂ ਇਹਨੂੰ ਕੱਢ ਲਾਂਗੇ ਦੂਸਰੇ ਭਾਂਡੇ 'ਚ। ਇਹਦੇ 'ਚ ਹੀ ਚਾਸ਼ਨੀ ਬਣਾ ਦੇਣੀ ਆਈ 'ਚ ਨਾ।
ਹੂੰ ਤੇ
ਇਹ ਹੁਣ ਆਪਾਂ ਲੱਗੇ ਚਾਸ਼ਨੀ ਬਣਾਉਣ। ਇਹਦੇ 'ਚ ਪਾਇਆ ਪਾਣੀ ਥੋੜਾ ਜਿਹਾ ਨਾ, ਤੇ ਹੁਣ ਆਪਾਂ ਪਾ ਕੇ ਖੰਡ, ਤੇ ਖੰਡ ਨੂੰ ਐ ਚੰਗੀ ਤਰ੍ਹਾਂ ਇੱਕ ਜਿੰਨਾ ਚਿਰ ਇਹਦੀ ਇੱਕ ਤਾਰ ਦੀ ਚਾਸ਼ਨੀ ਹੁੰਦੀ ਨਾ, ਇੱਕ ਤਾਰ ਦੀ ਚਾਸ਼ਨੀ ਬਣਦੀ, ਉਨੇ ਚਿਰ ਤੱਕ ਇਹਨੂੰ ਰਿੰਨਣਾ।
ਹੂੰ ਹੂੰ
ਇੱਕ ਤਾਰ ਦੀ ਚਾਸ਼ਨੀ ਦਾ ਉਬਾਲ ਦਵਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਾਰਾ, ਇਹਨੂੰ ਦੁਬਾਰਾ ਮਿਕਸ ਕਰਾਂਗੇ। ਆਹ ਕੀ ਚੀਜ਼ ਲਿਫਾਫੇ 'ਚ?
ਇਹ ਗਿਰੀ
ਅੱਛਾ, ਉਹ ਗਿਰੀਆਂ ਦਾ ਬੂਰਾ, ਗਿਰੀ ਦਾ ਬੁਰਾਦਾ।
ਹੂੰ
ਤੇ ਆਪਣੀ ਮਾਤਾ ਹੋਰ ਪਟਾਰੇ 'ਚ ਘਿਓ ਕੱਢ ਲਿਆਈ ਆਪਦਾ। ਹੁਣ ਇਹ 'ਚ ਆਪਾਂ ਆਹ ਵੀ ਸੁੰਡ ਪਾਉਣੀ ਆ। ਤੇ ਆਹ ਸਾਰਾ ਸਮਾਨ ਆਪਾਂ ਆਹ ਥੋੜਾ ਜਿਹਾ ਜਿਹੜਾ ਹੈਗਾ ਵਾ, ਪਹਿਲਾਂ ਆਪਾਂ ਡਰਾਈ ਫਰੂਟ ਗ੍ਰਾਈਂਡ ਕਰਕੇ ਰੱਖੇ ਸੀਗੇ, ਇਹ ਵੀ ਪਾਉਣੇ ਆ ਨਾ।
ਹੂੰ
ਤੇ ਫਿਰ ਹੋਰ ਪਾਵਾਂਗੇ ਆਪਾਂ ਆਪਣੇ ਟੇਸਟ ਵਿੱਚ।
ਜਵੈਣ।
ਅਸੀਂ ਹੈਗੇ ਆ ਪੰਜਾਬੀ, ਸਾਡੇ ਤੋਂ ਸਿੱਧਾ ਕੰਮ, ਅਸੀਂ ਇਹ ਨਹੀਂ ਕੌਲੀਆਂ 'ਚ ਪਾ ਪਾ ਰੱਖਣਾ। ਤੇ ਆਹ ਹੈਗੀ ਆ ਜਵੈਣ, ਇਹ ਇੱਥੇ ਹੈਗੀ ਆ ਸੌਂਫ। ਮੈਂ ਤੁਹਾਨੂੰ ਇਦਾਂ ਹੀ ਵਿਖਾ ਦਿੰਨੀ ਆ ਕਿਉਂਕਿ ਕੌਲੀਆਂ 'ਚ ਪਾ ਪਾ ਅੱਡੋ ਅੱਡ ਨਹੀਂ ਰੱਖਣਾ, ਇੰਨੇ ਨਹੀਂ ਭਾਂਡੇ ਜੂਠੇ ਹੁੰਦੇ ਹਨਾ। ਤੇ ਆਹ ਹੈਗੀ ਆ ਸੌਗੀ, ਇਹ ਹੈਗੀ ਸੌਗੀ।
ਹੂੰ
ਇਹ ਹੁਣ ਆਪਾਂ ਜਦੋਂ ਪਾਉਂਦੇ ਫਿਰ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਜਿੰਨੇ ਵੀ ਡਰਾਈ ਫਰੂਟ, ਜੋ ਵੀ ਸੌਂਫ, ਜਵੈਣ, ਡਰਾਈ ਫਰੂਟ ਜਿਹੜੇ ਸਾਰੇ ਗ੍ਰਾਈਂਡ ਕੀਤੇ ਸੀ, ਉਹ ਵੀ ਜਿਹੜੇ ਦੂਜੇ ਥੋੜ੍ਹੇ ਜਿਹੇ ਦਰੜ ਫਰੜ ਦਰੜ ਫਰੜ ਨਾ ਦਰੜ ਫਰੜ ਰੱਖੇ ਸੀ, ਉਹ ਪਾ ਕੇ ਵਿੱਚ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਬਸ ਹੋਰ ਤਾਂ ਨਹੀਂ ਕੁਛ ਰਹਿ ਗਿਆ ਵਿੱਚ ਰਲਾਉਣ ਵਾਲਾ?
ਇੱਕ ਪੈਕਟ ਪਾ ਦੇ ਆ।
ਕੀ ਆ ਜਿਹੜਾ? ਲਓ ਗਾਇਸ, ਹੁਣ ਮੈਂ ਤੇ ਮੰਮੀ ਦੀ ਆ ਪੂਰੀ ਮਿਹਨਤ ਆਪਾਂ ਬਣਾ ਕੇ ਰੱਖਦੀਆਂ ਹੁਣ ਸਾਰੀਆਂ ਪੇਠੇ ਦੀਆਂ ਪਿੰਨੀਆਂ। ਤੇ ਆ ਸਾਡੀ ਕੜਾਈ ਹੋ ਗਈ ਵਿਹਲੀ ਤੇ ਬਾਂਹ ਪੀੜ ਹੋਣ ਲੱਗ ਪਈਆਂ। ਤੇ
ਇਹ ਤੇ ਕਈਆਂ ਭੈਣਾਂ ਦੀਆਂ ਡਿਮਾਂਡਾਂ ਆਉਣ ਡਈਆਂ।
ਸਹੀ ਗੱਲ ਆ, ਅਜੇ ਸਾਡੀ ਤੇ ਇੰਨੀ ਮਿਹਨਤ ਲੱਗੀ ਆ ਤੇ ਵਿੱਚ ਤਿੰਨ ਦੋ ਭੈਣਾਂ ਦੀ, ਇੱਕ ਭੈਣ ਦੀ ਡਿਮਾਂਡ ਆ ਵੀ ਗਈ ਆ ਵੀ ਮੇਰਾ ਵੀ ਇਹ ਹਿੱਸਾ ਰੱਖ ਲਿਓ।
ਹਾਂ,
ਤੇ ਇਹ ਨਹੀਂ ਨਾ ਵੇਖਣਾ ਵੀ ਮਗਰ ਜਿਹੜੇ ਬਣਾਉਂਦੇ ਆ ਉਹਨਾਂ ਦੀ ਮਿਹਨਤ ਕਿੰਨੀ ਲੱਗੀ ਹੋਊਗੀ। ਤੇ ਬਸ ਹਿੱਸਾ ਮੰਗ ਲਿਆ ਵਿੱਚ ਵੀ ਸਾਡਾ ਵੀ ਹਿੱਸਾ ਹੈਗਾ ਜੀ। ਲਓ ਜੀ, ਹੁਣ ਆਪਾਂ ਸਾਰਾ ਕੁਝ ਬਣਾਤਾ, ਕੜਾਈ ਕਰਤੀ ਵਿਹਲੀ, ਤੇ ਇਸੇ ਕੜਾਈ 'ਚ ਸਵੇਰੇ ਆਪਾਂ ਕੁਝ ਹੋਰ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਹੀ ਕਰਦੇ ਐਂਡ। ਤੇ ਬਾਹਾਂ ਪੀੜ ਹੋਣ ਲੱਗ ਪਈਆਂ ਪੂਰੀਆਂ ਇੱਕਦਮ।
ਮੇਰਾ ਤਾਂ ਪਤਾ ਦੋ ਹੋਰ ਮੰਗਾ ਲਈਏ ਪੇਠੇ।
ਕੀ ਬੈਠੇ?
ਪੇਠੇ।
ਹਾਂ, ਆਹੋ, ਆ ਤੇ ਉਹਨਾਂ ਦਾ ਹੀ ਮਾਂ ਪੂਰਾ ਹੋਣਾ ਵਾ ਜਿਹੜਾ ਸਾਗ ਇਹ ਵੀ ਉਹਨਾਂ ਦਾ ਹੀ ਹੋਣਾ ਵਾ।
ਫੇਰ ਉਹਨਾਂ ਦਾ ਹੀ ਹੋਣਾ।
ਤੇ ਇਹ ਸਾਡੇ ਘਰ 'ਚ ਕੜਾਹੀਆਂ ਚੱਲਦੀਆਂ ਰਹਿਣੀਆਂ, ਵੇਖ ਲਓ ਤੁਸੀਂ। ਸਵੇਰੇ ਅਸੀਂ ਦੋ ਕੰਮ ਕਰਨੇ ਆ, ਉਹ ਵੀ ਤੁਹਾਡੇ ਨਾਲ ਵੀਡੀਓ ਕੱਲ੍ਹ ਵਾਲੀ 'ਚ ਸ਼ੇਅਰ ਕਰਾਂਗੇ। ਤੇ ਫਿਲਹਾਲ ਤੇ ਇਹਨੂੰ ਅਸੀਂ ਸਾਂਭੀਏ। ਇਹ ਬਸ ਬਣਨ 'ਚ ਵੇਖਣ ਦਿਆ ਵਾ ਵੀ ਇੰਨਾ ਵਾ, ਤੇ ਪਰ ਇਹ ਖਾਣ ਲੱਗਿਆ ਨਹੀਂ ਪਤਾ ਲੱਗਣਾ ਕਿੱਧਰ ਜਾਣਾ ਤੇ ਕਿੱਧਰ ਨਹੀਂ ਜਾਣਾ। ਤੇ ਐਂ ਬਣਾਉਣ ਵਾਲੇ ਮਿਹਨਤ ਕਿਸੇ ਦੀ ਤੇ ਖਾਣ ਵਾਲੇ ਦੀ ਕਿਸੇ ਦੀ। ਤੇ ਜਿਨ੍ਹਾਂ ਨੇ ਆਣ ਕੇ ਵੇਖਣਾ ਨਾ, ਜਿਹਦੇ ਲਈ ਬਣਿਆ ਵਾ, ਉਹਨੇ ਆਣ ਕੇ ਵੇਖਣਾ ਹੀ ਆ ਵੀ ਬਸ ਇਹ ਬਣ ਗਿਆ ਵਾ, ਹਨਾ। ਤੇ ਹੁਣ ਮੰਮੀ ਉੱਧਰ ਡਿਆ ਕੜਾਹੀ ਮਾਂਜਣ। ਤੇ ਚਲੋ ਮਿਲਦੇ ਕੱਲ੍ਹ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਬਾਏ।